ਹਲਕਾ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਦਲਜੀਤ ਸਿੰਘ ਅਜਨੋਹਾ ਨੂੰ ਅਮਰੀਕਾ ਦੀ ਯੂਨੀਵਰਸਿਟੀ ਵੱਲੋਂ ਪੱਤਰਕਾਰੀ ਖੇਤਰ ਵਿੱਚ ਦਿੱਤੀਆਂ ਜਾਣ ਵਾਲੀਆਂ ਅਹਿਮ ਸੇਵਾਵਾਂ ਦੇ ਮੱਦੇਨਜ਼ਰ ਦਿੱਲੀ ਦੇ ਟਿਵੋਲੀ ਗਾਰਡਨ ਵਿਖੇ ਕਨਵੋਕੇਸ਼ਨ ਦੌਰਾਨ PhD degree ਦੇ ਕੇ ਸਨਮਾਨਿਤ ਕੀਤਾ ਗਿਆ। ਇੱਥੇ ਦੱਸ ਦਈਏ ਕਿ ਇਸ ਕਨਵੋਕੇਸ਼ਨ ਵਿੱਚ ਵੱਖ-ਵੱਖ ਦੇਸ਼ਾਂ ਤੋਂ 37 ਲੋਕ ਸ਼ਾਮਲ ਹੋਏ ਤੇ ਇਹਨਾਂ ਵਿੱਚੋਂ ਪੰਜਾਬ ਵਿੱਚੋਂ ਸਿਰਫ ਤੇ ਸਿਰਫ ਦਲਜੀਤ ਸਿੰਘ ਅਜਨੋਹਾ ਇਕੱਲੇ ਅਜਿਹੇ ਪੱਤਰਕਾਰ ਸਨ, ਜਿਨ੍ਹਾਂ ਨੂੰ ਇਹ ਉਪਲਬਧੀ ਹਾਸਲ ਹੋਈ ਹੈ। ਦਲਜੀਤ ਸਿੰਘ ਅਜਨੋਹਾ ਨੂੰ ਇਹ ਉਪਲਬਧੀ ਮਿਲਣ ਤੋਂ ਬਾਅਦ ਹੁਸ਼ਿਆਰਪੁਰ ਵਿਖੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਭਾਜਪਾ ਦੇ ਸੀਨੀਅਰ ਨੇਤਾ ਅਵਿਨਾਸ਼ ਰਾਏ ਖੰਨਾ ਅਤੇ ਯੂਥ ਸਿਟੀਜ਼ਨ ਕੌਂਸਲ ਦੇ ਡਾਕਟਰ ਰਮਨ ਘਈ ਨੇ ਦਲਜੀਤ ਸਿੰਘ ਅਜਨੋਹਾ ਨੂੰ ਇਸ ਸਨਮਾਨ ਮਿਲਣ ਤੇ ਵਧਾਈ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਦਲਜੀਤ ਸਿੰਘ ਅਜਨੋਹਾ ਨੇ ਹਲਕੇ ਦਾ ਨਾਂ ਪੂਰੀ ਦੁਨੀਆ ਭਰ ਵਿੱਚ ਰੁਸ਼ਨਾਇਆ ਹੈ।
ਜਿੰਨੇ ਸਾਡੇ ਪੱਤਰਕਾਰ ਵੀਰ ਹੈ, ਉਹਨਾਂ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਤੁਹਾਡਾ ਇੱਕ ਸਾਥੀ ਦਲਜੀਤ ਅਜਨੋਹਾ, ਜਿਹੜਾ ਕਈ ਅੰਗਰੇਜ਼ੀ, ਪੰਜਾਬੀ, ਹਿੰਦੀ ਔਰ ਕਈ ਚੈਨਲ ਜਿਹਦੇ ਕੋਲ ਨੇ, ਉਹਨਾਂ ਦੀ ਪੱਤਰਕਾਰਤਾ ਕਰਦਾ, ਉਹਨਾਂ ਨੂੰ ਇੱਕ USA ਦੀ ਯੂਨੀਵਰਸਿਟੀ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਰਿਕੋਗਨਾਈਜ਼ ਕਰਦੇ ਹੋਏ ਆਨਰਰੀ ਡਾਕਟਰੇਟ ਦੀ ਡਿਗਰੀ ਜਿਹੜੀ ਹੈ ਦਿੱਤੀ ਹੈ। ਤੋ ਸਾਡਾ ਵੀ ਫਰਜ਼ ਬਣਦਾ ਸੀਗਾ ਕਿ ਹੁਸ਼ਿਆਰਪੁਰ ਦਾ ਮਾਣ ਹੈ, ਅਜਨੋਹਾ ਪਿੰਡ ਦਾ ਮਾਣ ਹੈ ਕਿ ਅਸੀਂ ਵੀ ਉਹਨਾਂ ਨੂੰ ਇੱਥੇ ਆ ਕੇ ਸਨਮਾਨਿਤ ਕਰੀਏ। ਤੋ ਅੱਜ ਤੁਹਾਡੇ ਸਾਹਮਣੇ ਤੁਹਾਡੀ ਸਹਿਯੋਗ ਦੇ ਨਾਲ ਸਿਟੀਜ਼ਨ ਕਲੱਬ ਜਿਹੜਾ ਹੈ, ਸੀਨੀਅਰ ਸਿਟੀਜ਼ਨ ਕਲੱਬ, ਉਹਨਾਂ ਨੇ ਸਹਿਯੋਗ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਅੱਜ। ਤੇ ਮੈਂ ਡਾਕਟਰ ਰਮਨ ਘਈ ਦਾ, ਉਹਨਾਂ ਦੀ ਟੀਮ ਦਾ, ਆਪਣੇ ਵੱਲੋਂ, ਤੁਹਾਡੇ ਵੱਲੋਂ, ਅਜਨੋਹਾ ਜੀ ਵੱਲੋਂ ਜੇ ਧੰਨਵਾਦ ਕਰਦਾ, ਉੱਥੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਅਜਨੋਹਾ ਜੀ ਔਰ ਤੁਸੀਂ ਸਾਰੇ ਹੋਰ ਤਰੱਕੀਆਂ ਬਖਸ਼ੋ। ਇਹ ਨਵੇਂ ਸਾਲ ਦੀ ਅਜਨੋਹਾ ਜੀ ਨੂੰ ਬਹੁਤ ਵੱਡੀ ਗਿਫਟ ਹੈ ਜਿਹੜੀ ਇਹਨਾਂ ਨੂੰ ਇਸ ਸਨਮਾਨ ਨਾਲ ਮਿਲੀ ਹੈ।
ਹੁਸ਼ਿਆਰਪੁਰ ਵਾਸੀਆਂ ਹੀ ਨਹੀਂ, ਸਾਰੇ ਪੰਜਾਬ ਲਈ ਮਾਣ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਮਿਹਨਤੀ ਪੱਤਰਕਾਰ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਜੀ ਨੂੰ ਅਮਰੀਕਾ ਦੀ ਯੂਨੀਵਰਸਿਟੀ ਨੇ ਡਾਕਟਰ ਦੀ ਡਿਗਰੀ ਦੇ ਕੇ ਆਨਰ ਕੀਤਾ। ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਸਮਾਜ ਦੇ ਪ੍ਰਤੀ, ਪੱਤਰਕਾਰਤਾ ਦੇ ਪ੍ਰਤੀ, ਉਹਨਾਂ ਦੀਆਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੇ ਪ੍ਰਤੀ, ਔਰ ਸਾਡੇ ਲਈ ਵੀ ਇਹ ਮਾਣ ਹੈ। ਮੈਂ ਦਲਜੀਤ ਅਜਨੋਹਾ ਜੀ ਨੂੰ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਇਸੀ ਮਿਹਨਤ ਨਾਲ, ਲਗਨ ਨਾਲ ਉਹ ਕੰਮ ਕਰਦੇ ਹੋਏ ਹੋਰ ਵੀ ਬੁਲੰਦੀਆਂ ਨੂੰ ਛੂਹਣਗੇ ਤੇ ਪੰਜਾਬ ਦੇ ਨਾਲ ਨਾਲ ਹੁਸ਼ਿਆਰਪੁਰ ਦਾ ਨਾਮ ਵੀ ਰੋਸ਼ਨ ਕਰਨਗੇ।
ਉਧਰ ਦਲਜੀਤ ਸਿੰਘ ਅਜਨੋਹਾ ਨੇ ਵੀ ਜਿੱਥੇ ਅਮਰੀਕਾ ਦੀ ਯੂਨੀਵਰਸਿਟੀ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਸਮੂਹ ਹੁਸ਼ਿਆਰਪੁਰ ਦੇ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੇ ਸਦਕਾ ਉਹਨਾਂ ਨੂੰ ਇਹ ਮਾਣ ਤੇ ਸਤਿਕਾਰ ਮਿਲਿਆ ਹੈ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਮੈਨੂੰ ਪਿਛਲੇ ਦਿਨੀਂ ਜਿਹੜਾ ਦਿੱਲੀ ਦੇ ਵਿੱਚ ਅਮਰੀਕਾ ਤੋਂ ਯੂਨੀਵਰਸਿਟੀ ਜਿਹੜੀ ਹੈ, ਸੈਡਲ ਯੂਨੀਵਰਸਿਟੀ ਵੱਲੋਂ ਡਾਕਟਰੇਟ ਦੀ ਡਿਗਰੀ ਜਿਹੜੀ ਦਿੱਤੀ ਗਈ ਆਨਰਰੀ, ਤੇ ਮੈਂ ਅੱਜ ਇੱਥੇ ਅਵਿਨਾਸ਼ ਰਾਏ ਜੀ ਖੰਨਾ, ਭਾਜਪਾ ਦੇ ਸਾਬਕਾ ਸੰਸਦ, ਤੇ ਡਾਕਟਰ ਰਮਨ ਘਈ ਜੀ ਜਿਹੜੇ ਆ ਪੰਜਾਬ ਦੇ ਪ੍ਰਧਾਨ, ਉਹਨਾਂ ਵੱਲੋਂ ਮੈਨੂੰ ਮਾਣ ਦਿੱਤਾ ਗਿਆ। ਬੇਸ਼ੱਕ ਮੈਨੂੰ ਯੂਨੀਵਰਸਿਟੀ ਵੱਲੋਂ ਮਾਣ ਦਿੱਤਾ ਗਿਆ, ਉਹ ਇੱਕ ਟੈਕਨੀਕਲ ਜਿਹੜਾ ਅਫੀਸ਼ੀਅਲ ਸੀਗਾ, ਪਰ ਆਹ ਜਿਹੜਾ ਮਾਣ ਆ ਇਹ ਮੇਰੇ ਲਈ ਬਹੁਤ ਵੱਡੀ ਗੱਲ ਆ, ਜਿਹੜਾ ਮੇਰੇ ਭਰਾਵਾਂ ਨੇ, ਮੇਰੇ ਵੱਡੇ ਵੀਰਾਂ ਨੇ, ਛੋਟੇ ਨੇ ਮੇਰੇ ਲਈ ਮਾਣ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਦੂਸਰਾ, ਇਸ ਡਿਗਰੀ ਲਈ ਜਿਹੜੀ ਮਿਹਨਤ ਦੀ ਗੱਲ ਆ, ਤੁਸੀਂ ਸਾਰੇ ਜਰਨਲਿਸਟ ਹੋ, ਮੈਂ ਵੀ ਤੁਹਾਡਾ ਇੱਕ ਪਾਰਟ ਆ। ਇਹਦੇ ਵਾਸਤੇ ਜਿਹੜੀ ਸ਼ੁਰੂਆਤੀ ਆ ਉਹ ਪੜ੍ਹਾਈ ਵਾਸਤੇ ਬਹੁਤ ਮਿਹਨਤ ਕਰਨੀ ਪਈ ਮੈਨੂੰ। ਬੇਸ਼ੱਕ ਮੈਂ ਇੱਕ ਛੋਟੇ ਜਿਹੇ ਪਰਿਵਾਰ ਤੋਂ ਆ, ਪਰ ਮੈਂ 81-82 ਜਦੋਂ 10ਵੀਂ ਕੀਤੀ ਸੀ, ਉਹ ਤੋਂ ਬਾਅਦ ਮੈਂ BSc ਕੀਤੀ ਮੈਡੀਕਲ ਰਾਮਗੜ੍ਹੀਆ ਕਾਲਜ ਤੋਂ 86 ਸਾਲ ਤੇ 91 ਚ ਫਿਰ ਮੈਂ MSc ਕੀਤੀ ਕੈਮਿਸਟਰੀ ਦੀ। ਤੇ ਉਹ ਤੋਂ ਬਾਅਦ ਸਰਕਮਸਟੈਂਸਸ ਕੁਝ ਇਹੋ ਜਿਹੇ ਬਣੇ ਵੀ ਜਿਹਦੇ ਨਾਲ ਥੋੜ੍ਹਾ ਗੈਪ ਪੈ ਗਿਆ, ਤੇ ਉਹ ਤੋਂ ਬਾਅਦ ਫਿਰ ਮੈਂ ਗੰਗਾ ਨਗਰ ਤੋਂ ਲਾਅ ਕੀਤਾ। ਲਾਅ ਕਰਨ ਤੋਂ ਬਾਅਦ ਫਿਰ ਪੱਤਰਕਾਰੀ ਦੀ ਚੇਟਕ ਇਹੋ ਜਿਹੀ ਲੱਗੀ ਕਿ ਸਾਰੀ ਪੜ੍ਹਾਈ ਇੱਕ ਪਾਸੇ ਰੱਖ ਕੇ ਮੈਂ ਪੱਤਰਕਾਰੀ ਕਰਨ ਲੱਗ ਪਿਆ, ਜਿਹਦੇ ਵਿੱਚ ਮੈਂ ਹਿੰਦੀ ਲਈ ਇਸ ਵੇਲੇ ਅੰਗਰੇਜ਼ੀ, ਹਿੰਦੀ, ਪੰਜਾਬੀ ਤਿੰਨੋਂ ਲੈਂਗੁਏਜ ਤੇ ਨਾਲ ਦੀ ਨਾਲ ਸੈਟਲਾਈਟ ਤੇ ਜਿਹੜੇ ਦੂਸਰੇ ਚੈਨਲ ਉਹਨਾਂ ਲਈ ਵੀ ਬਤੌਰ ਬਿਊਰੋ ਚੀਫ ਹੁਸ਼ਿਆਰਪੁਰ ਤੋਂ ਤੇ ਕਰਦਾ ਹਾਂ। ਤੇ ਨਾਲ ਦੀ ਨਾਲ ਮੇਰੀ ਹਮੇਸ਼ਾ ਪ੍ਰਯਾਸ ਰਹੂਗਾ, ਜਿਵੇਂ ਯੂਨੀਵਰਸਿਟੀ ਨੇ ਮੈਨੂੰ ਮਾਣ ਬਖਸ਼ਿਆ, ਇਸੇ ਤਰ੍ਹਾਂ ਮੇਰੇ ਭਰਾਵਾਂ ਨੇ ਬਖਸ਼ਿਆ, ਤੇ ਅਗਾਂਹ ਤੋਂ ਵੀ ਮੈਂ ਇਸੇ ਤਰ੍ਹਾਂ ਜਿਹੜਾ ਪੱਤਰਕਾਰੀ ਦੇ ਖੇਤਰ 'ਚ ਆਪਣਾ ਵੱਖ-ਵੱਖ ਕੰਟੈਂਟਸ ਨੂੰ ਲੈ ਕੇ ਕੰਮ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ।